ਤੁਸੀਂ ਗਾਣੇ ਦਾ ਬੇੜਾ ਗਰਕ ਕਰਤਾ ਜੀ।
ਵੇਲਾ ਲਾਏ ਬਾਬੇ।
ਨਹੀਂ, ਮੇਰਾ ਭਰਾ, ਮੇਰਾ ਭਰਾ ਗਾਣਾ ਬਹੁਤ ਵਧੀਆ ਗਾਉਂਦਾ ਵਾ। ਸ਼ੇਅਰ ਕਮੈਂਟ ਕਰਿਓ। ਸਿਰਫ ਇਹਨੂੰ ਮੈਂ ਸੁਰਾਂ ਦੱਸਣੀਆਂ ਵਾ, ਕਿਉਂਕਿ ਵਾਜੇ ਦੀਆਂ ਸੁਰਾਂ ਆਪਾਂ ਦੇੜਾਂਗੇ, ਦੇੜਾਂਗੇ ਦੋਨੇ ਭਰਾ ਰਲ ਕੇ।
ਕੋਈ ਗੱਲ ਨਹੀਂ ਵੀਰੇ, ਦੇੜਦੇ ਨਹੀਂ, ਨਹੀਂ, ਨਹੀਂ ਡਰਦੇ ਬਾਬੇ।
ਤੂੰ ਡਰਨਾ ਨਹੀਂ ਭਰਾ। ਭਰਾ, ਮੈਂ ਤੇਰੇ ਨਾਲ ਆ, ਤੇਰੇ ਨਾਲ, ਤੇਰੇ ਨਾਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਆਪਾਂ ਨਾਲ ਆ।
ਕੋਈ ਵੀ ਨਹੀਂਗਾ। ਤੇਰੇ ਨਾਲ ਕੋਈ ਵੀ ਨਹੀਂ, ਮੈਂ ਆਵਾਂ ਤੇਰੇ ਨਾਲ। ਬਸ ਤੂੰ ਡਰਨਾ ਨਹੀਂਗਾ।
ਕੋਈ ਗੱਲ ਨਹੀਂ ਵੀਰੇ। ਨਹੀਂ ਨਹੀਂ, ਡਰਦੇ।
ਤੂੰ ਵੀਰੇ ਕਲਾਕਾਰੀ ਨੂੰ ਉਸ ਲੈਵਲ ਤੇ ਲੈ ਕੇ ਜਾਣਾ ਵਾ ਜਿਸ ਲੈਵਲ ਤੇ ਕਲਾਕਾਰੀ ਖਤਮ ਹੋ ਜਾਂਦੀ ਹੈ, ਜਿੱਥੋਂ ਲੋਕੀ ਸ਼ੁਰੂ ਕਰਦੇ ਆ, ਅਸੀਂ ਉਸ ਤੋਂ ਬਾਅਦ ਡੈੱਡ ਕਰ ਦੇਣੀ ਆ।
ਸਹੀ ਗੱਲ ਆ ਵੀਰੇ। ਹਾਂਜੀ ਹਾਂਜੀ ਹਾਂਜੀ,
ਕਿਉਂ ਕਿ ਕਲਾਕਾਰੀ ਸਾਨੂੰ ਆਂਦੀ ਆ, ਸਾਨੂੰ ਦੋਨਾਂ ਭਰਾਵਾਂ ਨੂੰ ਕਲਾਕਾਰੀ ਆਂਦੀ ਆ।
ਸਹੀ ਗੱਲ, ਸਹੀ ਗੱਲ ਆ ਵੀਰੇ।
ਆਪਾਂ ਸਿਰਫ ਲੋਕਾਂ ਅੱਗੇ ਚੁੱਪ ਤਾਂ ਵਾਂ ਕਿ ਜਦੋਂ ਸਾਡੇ ਗੀਤ ਚੱਲਣੇ ਆ ਤੇ ਲੋਕਾਂ ਨੇ ਭੁੱਖੇ ਮਰ ਜਾਣਾ ਭਾਜੀ।
ਸਹੀ ਗੱਲ ਆ ਉਸਤਾਦ।
ਭਾਜੀ, ਲੋਕਾਂ ਨੇ ਸਾਡੇ ਅੱਗੇ ਜੀ ਜੀ ਕਰਦੇ ਫਿਰਨਾ, ਜੀ ਜੀ ਵੀ ਸਰ ਤੁਸੀਂ ਕਿੱਥੇ ਰਹਿੰਦੇ ਹੋ, ਵੀ ਉਹ ਧਰਤੀ ਕਿਹੜੀ ਪਾਕ ਧਰਤੀ ਹੈ ਜਿੱਥੇ ਤੁਸੀਂ ਰਹਿੰਦੇ ਹੋ।
ਹਾਂਜੀ ਹਾਂਜੀ, ਸਹੀ ਗੱਲ ਆ, ਖਿੱਚ ਕੇ ਵੀ ਤਾਂ ਰੱਖਦੇ ਆ।